ਮੋਗਾ ਜਰਨੈਲ ਸਿੰਘ ਜੀ ਗੀਤਕਾਰ, ਖਾਲਸਾ ਦੀ ਮਾਤਾ ਬਲਜੀਤ ਕੌਰ ਜੀ ਵੱਡੀ ਕਲਾ, ਇਹਨਾਂ ਸਾਰਿਆਂ ਤੋਂ ਹੋਰ ਵੀ ਬੁਲਾਰੇ ਮਾਫੀ ਚਾਹੁੰਦਾ ਕਿਉਂਕਿ ਅੱਜ ਸੂਬੇ ਦੇ ਆਗੂ ਆਏ ਹੋਏ ਨੇ, ਇਸ ਕਰਕੇ ਟਾਈਮ ਦੀ ਥੋੜੀ ਘਾਟ ਸੀ। ਹੁਣ ਬੇਨਤੀ ਕਰਦਾ Jagjit Singh dallewal ਉਹ ਆਉਣਗੇ, ਉਹਨਾਂ ਦੇ ਸਾਰਿਆਂ ਨੂੰ ਬੇਨਤੀ ਹੈ ਵੀ ਬੜੇ ਸ਼ਾਂਤਮਈ ਢੰਗ ਨਾਲ ਆਪਣੇ ਵਿਚਾਰ ਸੁਣਦੇ ਨੇ। ਔਰ ਵਿਚਾਰ।
ਪਰਮ ਸਤਿਕਾਰਯੋਗ ਮੇਰੇ ਬਹੁਤ ਹੀ ਪਿਆਰੇ ਜੁਝਾਰੂ ਕਿਸਾਨ ਦੋਸਤੋ ਤੇ ਮੇਰੀਆਂ ਸਤਿਕਾਰਯੋਗ ਭੈਣਾਂ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਜਿਸ ਦਿਨ ਨੂੰ ਲੈ ਕੇ, ਜਿਸ ਦਿਨ ਦੀ ਮਹੱਤਤਾ ਨੂੰ ਲੈ ਕੇ ਪੂਰੇ ਸੰਸਾਰ ਦੇ ਵਿੱਚ ਇਸ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ, ਮਜ਼ਦੂਰ ਦਿਵਸ ਨੂੰ ਮਨਾਇਆ ਜਾ ਰਿਹਾ ਹੈ, ਉਹਨਾਂ ਕਿਰਤੀਆਂ ਦੇ ਅੰਦੋਲਨਾਂ ਦੇ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹੋਏ ਅਸੀਂ ਆਪਣੀ ਗੱਲ ਨੂੰ ਇੱਥੋਂ ਸ਼ੁਰੂ ਕਰਨੀ ਚਾਹਾਂਗੇ ਕਿ ਦੋਸਤੋ, ਜੋ ਅੱਜ ਦੇ ਦਿਨ ਦਾ ਇਤਿਹਾਸ ਹੈ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬੜਾ ਵਿਸਥਾਰ ਦੇ ਨਾਲ ਦੱਸ ਦਿੱਤਾ ਹੈ ਕਿ ਅੱਜ ਉਹ ਦਿਨ ਹੈ ਜਦੋਂ ਕਿਰਤ ਕਰਨ ਵਾਲੇ ਲੋਕਾਂ ਨੇ ਆਪਣੀ ਕਿਰਤ ਦੀ ਰਾਖੀ ਦੇ ਲਈ ਅੰਦੋਲਨ ਦੀ ਭਰਪੂਰ ਇੱਕ ਤਾਕਤ ਦੇ ਨਾਲ ਲੜਾਈ ਲੜਨੀ ਸ਼ੁਰੂ ਕੀਤੀ ਤੇ ਉਹ ਲੜਾਈ ਲੜਦਿਆਂ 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 ਇੱਥੋਂ ਤੱਕ ਲੈ ਕੇ ਆ ਗਏ ਕਿ ਉਹਨਾਂ ਨੇ ਇੱਕ ਅਧਿਕਾਰ ਹਾਸਲ ਕਰ ਲਿਆ ਕਿ ਮਜ਼ਦੂਰ ਨੂੰ ਮਜ਼ਦੂਰੀ ਐਸੇ ਹਿਸਾਬ ਨਾਲ ਦਿੱਤੀ ਜਾਏਗੀ, ਮਜ਼ਦੂਰ ਦੇ ਕੋਲੋਂ ਇੰਨਾ ਸਮਾਂ ਹੀ ਕੰਮ ਕਰਵਾਇਆ ਜਾਏਗਾ। ਇੱਕ ਟਾਈਮ ਸਿਰ ਫਿਕਸ ਹੋਇਆ। ਪਰ ਦੇਖਿਓ, ਧਿਆਨ ਦੇਣ ਦੀ ਲੋੜ ਇੱਥੇ ਇਹ ਗੱਲ ਹੈ ਕਿ ਜਿੱਥੇ ਅਸੀਂ ਵੱਸਦੇ ਹਾਂ, ਜਿੱਥੇ ਸਾਡੇ ਤੇ ਰਾਜ ਕਰਨ ਵਾਲੇ ਲੋਕ ਜਿਹੜੇ ਬੈਠੇ ਨੇ, ਅਗਰ ਇਹਨਾਂ ਵੱਲ ਤੁਸੀਂ ਝਾਤੀ ਮਾਰੋਗੇ ਤਾਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਸਾਰੇ ਜਿਹੜੇ ਲੇਬਰ ਦੇ ਸਬੰਧ 'ਚ ਬਣੇ ਹੋਏ ਕਾਨੂੰਨਾਂ ਨੂੰ, ਐਕਟਾਂ ਨੂੰ ਤੋੜ ਕੇ ਲੇਬਰ ਕੋਡ ਲੈ ਕੇ ਆਂਦਾ, ਜਿਹਦੇ ਵਿੱਚ ਇਹ ਕਿਹਾ ਕਿ ਲੇਬਰ ਬਾਰਾਂ ਘੰਟੇ ਕੰਮ ਕਰਿਆ ਕਰੇਗੀ। ਇਹ ਲੈ ਕੇ ਆਂਦਾ ਇਹਨਾਂ ਲੋਕਾਂ ਨੇ। ਸੋ ਕਹਿਣ ਦਾ ਭਾਵ ਇਹ ਹੈ ਕਿ ਮੇਰੇ ਦੋਸਤੋ, ਅਸੀਂ ਬਹੁਤ ਵਾਰੀ ਇਹ ਗੱਲ ਕਰਦੇ ਹੁੰਦੇ ਆ ਕਿ ਵੇਖਣ ਨੂੰ ਆ ਸੱਤਾਧਾਰੀ ਲੋਕ, ਸੱਤਾ ਤੇ ਬੈਠੇ ਲੋਕ ਸਾਨੂੰ ਸਾਡੇ ਲੱਗਦੇ ਨੇ, ਲੇਕਿਨ ਸਾਡੇ ਨਹੀਂ। ਵਿਚਾਰ ਉਹੀ ਹੈ, ਸਮਝ ਉਹੀ ਹੈ, ਉਸੇ ਵਿਚਾਰ ਤੇ ਚੱਲ ਕੇ ਇਹ ਅੱਗੇ ਵਧ ਰਹੇ ਨੇ। ਸਾਡੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਇੱਕ ਇਹਨਾਂ ਦੇ ਕਿਸੇ ਉਮੀਦਵਾਰ ਨੇ ਕਿਹਾ, ਕਹਿੰਦਾ ਮੈਂ ਡਾਕਟਰ ਅੰਬੇਡਕਰ ਦੇ ਚੱਲਿਆ ਸੀ ਸ਼ਰਧਾਂਜਲੀ ਅਰਪਿਤ ਕਰਨ, ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਚੱਲਿਆ ਸੀ, ਉਹਦੇ ਮੈਂ ਬੁੱਤ ਤੇ ਹਾਰ ਪਾਉਣ ਚੱਲਿਆ ਸੀ, ਕਿਸਾਨਾਂ ਨੇ ਮੈਨੂੰ ਘੇਰ ਕੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਬੇਅਦਬੀ ਕੀਤੀ ਹੈ, ਇਹ ਸ਼ਬਦ ਬੋਲੇ। ਸਵਾਲ ਇੱਥੇ ਸਮਝਣ ਦੀ ਲੋੜ ਇਹ ਹੈ ਸਾਡੀ ਮਜ਼ਦੂਰ ਪਰ ਭਾਈਚਾਰੇ ਨੂੰ ਕਿ ਭਾਈ ਉਹ ਵੀਰ ਜਿਹੜਾ ਇਹ ਬੋਲ ਰਿਹਾ ਹੈ, ਉਹ ਆਪਣੇ ਆਪ ਨੂੰ ਇਹ ਕਹਿੰਦਾ ਹੈ ਕਿ ਮੈਂ ਐਸਸੀ ਕਮਿਊਨਿਟੀ ਚੋਂ ਹੈ ਤੇ ਮੈਂ ਡਾਕਟਰ ਅੰਬੇਡਕਰ ਦਾ ਸਤਿਕਾਰ ਕਰਨ ਚੱਲਿਆ ਸੀ, ਕਿਸਾਨਾਂ ਨੇ ਮੈਨੂੰ ਉਹਦੇ ਚੋਂ ਰੋਕ ਕੇ ਉਹਦੇ ਸਤਿਕਾਰ ਦੇ ਵਿੱਚ ਵਿਘਨ ਪਾਇਆ, ਇਹ ਗੱਲ ਕਹੀ ਹੈ। ਪਰ ਮੈਂ ਪੁੱਛਣਾ ਚਾਹਣਾ ਮੇਰੇ ਉਸ ਵੀਰ ਨੂੰ, ਕਿਉਂਕਿ ਅੱਜ ਦੇ ਦਿਨ ਦੀ ਮਹੱਤਤਾ ਨੋਟ ਕਰਿਓ, ਕਿੱਥੇ ਖੜੀ ਆ ਗੱਲ, ਕਿੱਥੇ ਖੜੇ ਆ ਲੋਕ ਜਿਹੜੇ ਜਿਹੜੇ ਤੁਹਾਡੇ ਤੇ ਰਾਜ ਕਰ ਰਹੇ ਨੇ। ਉਹਨਾਂ ਦੀ ਇਹਨਾਂ ਲੇਬਰ ਕਲਾਸ ਦੇ ਉੱਤੇ ਇਹਨਾਂ ਦੇ ਬਣੇ, ਇਹਨਾਂ ਦੇ ਹੱਕ 'ਚ ਬਣੇ ਕਾਨੂੰਨ ਨੂੰ ਤੋੜ ਕੇ ਬਾਰਾਂ ਘੰਟੇ ਕੰਮ ਕਰਵਾਉਣ ਲਈ ਲੇਬਰ ਕੋਡ ਲੈ ਕੇ ਆਏ। ਬੈਠਾ ਤੂੰ ਉਹਨਾਂ ਦੀ ਝੋਲੀ 'ਚ ਤੇ ਗੱਲ ਤੂੰ ਇਹ ਕਰਦਾ ਕਿ ਮੈਂ ਐਸਸੀ ਕਮਿਊਨਿਟੀ 'ਚੋਂ ਹੈ। ਉਹ ਭਰਾਵੋ, ਇਹ ਜਿਹੇ ਲੋਕਾਂ ਨੂੰ ਵੀ ਪਹਿਚਾਨਣਾ ਪਏਗਾ, ਬਥੇਰੇ ਨੇ ਇਹੋ ਜਿਹੇ ਲੋਕ, ਲੇਕਿਨ ਇਹ ਗੱਲ ਨੂੰ ਸਮਝਣਾ ਪਏਗਾ ਕਿ ਸੱਤਾਧਾਰੀ ਲੋਕਾਂ ਦੀ ਸਮਝ ਕੀ ਹੈ। ਸੱਤਾਧਾਰੀਆਂ ਦੀ ਇੱਕ ਸਮਝ ਹੈ ਕਿ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਚੱਲ ਰਹੇ ਨੇ। ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ, ਜਦੋਂ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਚੱਲਦੇ ਨੇ, ਸਾਡੀ ਇੱਕ ਹਿੱਸਾ ਇਤਿਹਾਸ ਪੜ੍ਹ ਕੇ ਦੇਖਿਓ ਕੀ ਕੁਛ ਪਿਆ ਉਹਦੇ ਵਿੱਚ, ਉਹਦੇ ਤੇ ਸਪਸ਼ਟ ਹੁੰਦਾ। ਜਦੋਂ ਸਮਝ ਉਹਨੂੰ ਅੱਗੇ ਬਰੀਕੀ ਦੇ ਨਾਲ ਤੁਸੀਂ ਜਾਂਚ ਕਰੋਗੇ ਕਿ ਜਿਹੜਾ ਹਿੰਦੂ ਕਮਿਊਨਿਟੀ ਦੀ ਗੱਲ ਜੇ ਆਉਂਦੀ ਹੈ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਕਿਸੇ ਕਮਿਊਨਿਟੀ ਦੇ ਖਿਲਾਫ ਨਹੀਂ। ਸਾਡੀ ਸਮਝ ਆ ਭਰਾਵੋ ਕਿ ਜਿਹੜੇ ਲੋਕ ਧਰਮ ਦੇ ਨਾਂ ਤੇ ਲੋਕਾਂ ਦੀ ਸ਼ਕਤੀ ਨੂੰ, ਲੋਕਾਂ ਦੀ ਤਾਕਤ ਨੂੰ ਖੰਡਾਉਂਦੇ ਨੇ, ਲੜਾਈ ਉਹਨਾਂ ਦੀ ਹੈ। ਇਹ ਸਮਝ, ਸੋਚ ਆਰਐਸਐਸ ਦੀ ਜਿਹੜੀ ਸੋਚ ਹੈ ਕਿ ਐਸਸੀ ਕਮਿਊਨਿਟੀ ਦਾ ਲੱਕ ਤੋੜਨਾ ਹੈ, ਇਹਨਾਂ ਨੂੰ ਹਰ ਹਾਲਤ ਦੇ ਵਿੱਚ ਮੁੜ ਦੁਬਾਰਾ ਉਹਨਾਂ ਹਾਲਾਤਾਂ 'ਚ ਲੈ ਕੇ ਜਾਣਾ ਹੈ, ਇੱਥੇ ਦੁਬਾਰਾ ਅਸੀਂ ਸੰਵਿਧਾਨ ਨੂੰ ਖਤਮ ਕਰਕੇ ਮੁੜ ਦੁਬਾਰਾ ਇੱਥੇ ਅਸੀਂ ਉਹੀ ਮਨੂ ਸਿਮਰਤੀ ਲੈ ਕੇ ਆਉਣੀ ਹੈ। ਸਵਾਲ ਉਹਨਾਂ ਗੱਲਾਂ ਦਾ ਆ। ਹੁਣੇ ਮੇਰੇ ਤੋਂ ਪਹਿਲਾਂ ਵੀਰ ਬੋਲ ਕੇ ਗਿਆ ਕਿ ਜੇਕਰ ਇੱਕ ਨੌਜਵਾਨ ਸਾਡਾ ਐਸਸੀ ਕਮਿਊਨਿਟੀ ਦੇ ਵਿੱਚੋਂ ਕੋਈ ਨੌਜਵਾਨ ਜੇ ਕਿਤੇ ਮੰਦਿਰ ਦੇ ਵਿੱਚ ਚਲਿਆ ਗਿਆ, ਇਹਨਾਂ ਦੇ ਗੁੰਡਿਆਂ ਨੇ ਇਕੱਠੇ ਹੋ ਕੇ ਕਿਹਦੇ ਹੁਕਮ ਦੇ ਨਾਲ, ਕਿਹਦੇ ਤੋਂ ਤਾਕਤ ਲਈ ਕਿ ਉਸ ਨੌਜਵਾਨ ਨੂੰ ਫਾਂਸੀ ਲਾਤਾ ਬਿਨਾਂ ਕਿਸੇ ਕੋਰਟ ਦੇ ਵਿੱਚ, ਬਿਨਾਂ ਥਾਣੇ 'ਚ। ਆਪਦੀ ਮਨੂਵਾਦੀ ਸੋਚ ਦਿਖਾਤੀ ਉੱਥੇ ਰਾਜਸਥਾਨ ਦੇ ਵਿੱਚ।
ਔਰ ਉਸੇ ਸੋਚ ਨੂੰ ਅੱਗੇ ਤੋਰਦਿਆਂ, ਅੱਗੇ ਵਧਾਉਂਦਿਆਂ ਕਰ ਕੀ ਰਹੇ ਨੇ? ਸ਼ੁਰੂਆਤ ਇੱਥੋਂ ਕੀਤੀ ਹੋਈ ਹੈ ਕਿ ਇੱਕ ਵੱਡਾ ਹਿੱਸਾ ਸਾਡੀ ਜਿਹੜੀ ਦਲਿਤ ਜਮਾਤ ਦੇ ਵਿੱਚੋਂ, ਜਿਨ੍ਹਾਂ ਨੂੰ ਇਹ ਕਿਹਾ ਕਿ ਤੁਸੀਂ ਤਾਂ ਹਿੰਦੂ ਐ, ਹਿੰਦੂ ਕਹਿ ਕੇ ਉਹਨਾਂ ਦੀ ਇੱਕ ਤਾਕਤ ਨੂੰ, ਇੱਕ ਵੱਡੀ ਸ਼ਕਤੀ ਨੂੰ ਖਿੰਡਾ ਕੇ ਦੋ ਹਿੱਸਿਆਂ 'ਚ ਵੰਡ ਕੇ ਅੱਜ ਇੱਕ ਤਾਕਤ ਨੂੰ ਉਧਰਲੇ ਪਾਸੇ ਵਰਤਿਆ ਜਾ ਰਿਹਾ ਹੈ, ਦੂਜੀ ਤਾਕਤ ਇਧਰਲੇ ਪਾਸੇ ਵਿਚਾਰੀ ਖੜੀ ਹੈ। ਇਹਨਾਂ ਦੇ ਇਸ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਕੰਮ ਜਿਹੜੇ ਚੱਲ ਰਹੇ ਨੇ। ਆ ਕੱਲ ਬਿਆਨ ਆਇਆ ਪਰਸੋਂ ਇਹਨਾਂ ਦੇ ਆਰਐਸਐਸ ਦੇ ਮੁਖੀ ਦਾ, ਮੋਹਨ ਭਾਗਵਤ ਦਾ, ਕਹਿੰਦੇ ਅਸੀਂ ਤਾਂ ਕਦੇ ਨਹੀਂ ਸੋਚਦੇ ਕਿ ਵੀ ਅਸੀਂ ਆਰਕਸ਼ਣ ਖਤਮ ਕਰਨਾ, ਭਾਵ ਰਿਜ਼ਰਵੇਸ਼ਨ ਖਤਮ ਕਰਨਾ ਹੈ। ਔਰ ਰਿਜ਼ਰਵੇਸ਼ਨ ਖਤਮ ਕਰਨ ਦੇ ਮਾਮਲੇ ਤੇ ਜੇ ਗੱਲ ਕਰੀਏ, ਉਹ ਭਾਈ ਤੁਹਾਡੇ ਸਾਰੇ ਲੀਡਰ ਨੇ ਜਿਹੜੇ ਸ਼ਰੇਆਮ ਇਸ ਗੱਲ ਦੀ ਦੁਹਾਈ ਪਿੱਟ ਰਹੇ ਨੇ, ਰਿਜ਼ਰਵੇਸ਼ਨ ਦੇ ਖਿਲਾਫ ਤੁਸੀਂ ਬੋਲ ਰਹੇ ਹੋ ਕਿ ਰਿਜ਼ਰਵੇਸ਼ਨ ਦੇਸ਼ ਦੇ ਲਈ ਕੋਹੜ ਹੈ, ਰਿਜ਼ਰਵੇਸ਼ਨ ਖਤਮ ਕੀਤੀ ਜਾਣੀ ਹੈ, ਤੁਹਾਡਾ ਜ਼ੋਰ ਲੱਗਿਆ ਹੋਇਆ ਹੈ। ਸੋ ਮੇਰੀ ਬੇਨਤੀ ਆ ਭਰਾਵੋ ਕਿ ਸੋਚਣ ਦੀ ਲੋੜ ਆ ਕਿ ਜਿਹੜੀ ਸੱਤਾ ਤੇ ਅੱਜ ਜਿਹੜੇ ਲੋਕ ਬੈਠੇ ਨੇ, ਬਿਲਕੁਲ ਉਹੀ ਨੇ ਜਿਨ੍ਹਾਂ ਨੇ ਅੱਜ ਦਾ ਦਿਨ ਜਿਹੜਾ ਤੁਸੀਂ ਮਨਾ ਰਹੇ ਹੋ, ਅੱਜ ਦੇ ਦਿਨ ਦੇ ਉੱਤੇ ਜਿਸ ਤਰੀਕੇ ਦੇ ਨਾਲ ਸਾਡੀ ਉਸ ਵੇਲੇ ਦੀ ਲੜਾਈ ਨੂੰ ਖਤਮ ਕਰਨ ਦੇ ਲਈ ਸਾਡੇ ਨੌਜਵਾਨਾਂ ਨੂੰ, ਸਾਡੇ ਉਸ ਵੇਲੇ ਦੇ ਮਜ਼ਦੂਰ ਕਮਿਊਨਿਟੀ ਦੇ ਸਾਡੇ ਵੀਰਾਂ ਨੂੰ, ਅੰਦੋਲਨਕਾਰੀਆਂ ਨੂੰ ਸ਼ਹੀਦ ਕੀਤਾ, ਗੋਲੀਆਂ ਮਾਰ ਕੇ ਮਾਰਿਆ। ਅੱਜ ਬਿਲਕੁਲ ਉਹੀ ਵਿਚਾਰਧਾਰਾ ਹੈ, ਬਿਲਕੁਲ ਸੇਮ ਵਿਚਾਰਧਾਰਾ ਅੱਜ ਸੱਤਾ ਤੇ ਬੈਠੀ ਹੈ। ਉਸ ਵਿਚਾਰਧਾਰਾ ਨੇ, ਮੈਂ ਪਹਿਲਾਂ ਗੱਲ ਕਰਕੇ ਹਟਿਆ, ਆਪਦਾ ਰਾਜਸਥਾਨ ਦੇਖ ਰਹੇ ਹੋ ਕੀ ਹੋ ਰਿਹਾ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ, ਭਾਵੇਂ ਲੱਖ ਯਤਨ ਕਰ ਲੈਣ, ਜੋ ਮਰਜ਼ੀ ਕਰ ਲੈਣ, ਜਿਸ ਤਰੀਕੇ ਦੇ ਨਾਲ ਤੁਸੀਂ ਅੰਦੋਲਨ ਨੂੰ ਚਲਾ ਰਹੇ ਹੋ, ਇਹ ਦਿਨ ਦੂਰ ਨਹੀਂ, ਸਮਾਂ ਬਹੁਤ ਨੇੜੇ ਆ। ਵਾਹਿਗੁਰੂ ਕਿਰਪਾ ਕਰੇਗਾ, ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ। ਕਿਉਂਕਿ ਜਿਵੇਂ ਸਾਡੇ ਬਜ਼ੁਰਗ ਲੀਡਰ ਬਹਿਰੂ ਸਾਹਿਬ ਨੇ ਇੱਕ ਬੜੀ ਵੱਡੀ ਗੱਲ ਕੀਤੀ ਹੈ, ਕਹਿੰਦੇ ਵਿਸ਼ਲੇਸ਼ਣ ਆ ਚੁੱਕੇ ਨੇ, ਇੱਕ ਜ਼ਿੰਮੇਵਾਰ ਸੰਸਥਾ ਦਾ ਵਿਸ਼ਲੇਸ਼ਣ ਹੈ ਕਿ ਜਿਹੜੇ ਕਦੇ ਚਾਰ ਸੌ ਪਾਰ ਦੀਆਂ ਗੱਲਾਂ ਕਰਦੇ ਸੀ, ਅੱਜ ਸਵਾ ਦੋ ਸੌ ਤੋਂ ਵੀ ਥੱਲੇ ਆਏ ਬੈਠੇ ਨੇ। ਇਹਨਾਂ ਦਾ ਵਿਸ਼ਲੇਸ਼ਣ ਇਹ ਹੋਣਾ ਸ਼ੁਰੂ ਹੋ ਗਿਆ। ਸੋ ਇਹ ਗੱਲ ਜਿਹੜੀ ਗੱਲ ਹੈ, ਜਿੰਨਾ ਮਰਜ਼ੀ ਧੱਕਾ ਕਰ ਲੈਣ, ਜਿੰਨਾ ਧੱਕਾ ਕਰਨਗੇ, ਇੱਕ ਇੱਕ ਗੱਲ ਇਹਨਾਂ ਦੇ ਜੋੜਾਂ 'ਚ ਬੈਠਦੀ ਜਾਣੀ ਹੈ। ਆ ਜਿਹੜਾ ਸਾਡਾ ਨੌਜਵਾਨ ਹੈ, ਭਾਵੇਂ ਉਹ ਕਿਸੇ ਵੀ ਪਰਿਵਾਰ 'ਚੋਂ ਹੈ, ਜਿਹਨੂੰ ਫਾਂਸੀ ਦੇ ਕੇ ਫਾਹੇ ਲਾ ਕੇ ਮਾਰਿਆ, ਉਹਦੀ ਆਵਾਜ਼ ਉੱਠਣੀ ਹੈ। ਉਹਨੇ ਵੀ ਇਹਨਾਂ ਮੋਦੀ ਦੀ ਸਰਕਾਰ ਦੇ, ਮੋਦੀ ਦੇ ਮਤਾ ਉਹਦੇ ਕਬਰ ਨੂੰ ਖੋਦਣ ਦੇ ਵਿੱਚ ਇੱਕ ਵੱਡਾ ਕੰਮ ਕਰਨਾ। ਤੁਸੀਂ ਦੇਖਿਓ ਕੀ ਬਣਨਾ ਹੈ। ਇਹ ਸਰਕਾਰ ਦੀ ਕਬਰ ਖੋਦੀ ਜਾਣੀ ਹੈ, ਸੌਖਾ ਨਹੀਂ ਇਹ ਕਰ ਲੈਣਾ। ਲੇਕਿਨ ਮੇਰੀ ਬੇਨਤੀ ਹੈ ਮੇਰੇ ਦੋਸਤੋ, ਸ਼ਾਂਤੀ ਰੱਖ ਕੇ ਜ਼ਰੂਰ ਚੱਲਿਓ। ਇਸ ਵੇਲੇ ਸੋਚੋ ਇਹਨਾਂ ਦੀ ਬਿਆਨਬਾਜ਼ੀ ਕੀ ਹੈ। ਜਦੋਂ ਇਹੋ ਜਿਹੀ ਬਿਆਨਬਾਜ਼ੀ ਦੇਣ, ਉਦੋਂ ਬਹੁਤ ਸਤਰਕ ਹੋਣਾ ਪੈਣਾ ਹੈ। ਅੰਦੋਲਨਕਾਰੀਆਂ ਨੂੰ ਖਾਸ ਕਰਕੇ ਸਤਰਕ ਹੋ ਕੇ ਰਹਿਣਾ ਪੈਣਾ ਹੈ। ਪਹਿਲਾਂ ਇਹਨਾਂ ਦੇ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਆਇਆ ਸੀ ਕਿ ਆਹ ਜਿਹੜੇ ਅੰਦੋਲਨਕਾਰੀ ਬੈਠੇ ਨੇ, ਇਹ ਅਲਗਾਓਵਾਦੀ ਨੇ। ਮੈਂ ਪਹਿਲਾਂ ਵੀ ਦੱਸ ਕੇ ਗਿਆ ਸੀ ਤੁਹਾਨੂੰ। ਇਹ ਤੋਂ ਕਾ ਇਹ ਕਿਹਾ ਉਹਨਾਂ ਨੇ ਕਿ ਚੋਣਾਂ ਚੋਣਾਂ ਦੇ ਦੌਰਾਨ ਇਹ ਕਿਸੇ ਤਰ੍ਹਾਂ ਦੀ ਅਰਾਜਕਤਾ ਫੈਲਾ ਸਕਦੇ ਨੇ। ਉਹਦੇ ਚੋਂ ਵੀ ਇਹ ਬੂ ਆਉਂਦੀ ਸੀ ਇਹਨਾਂ ਦੀ ਕਿ ਵਕਤ ਲਿਆਉਣਗੇ, ਇਹ ਸਮਾਂ ਲਿਆਉਣਗੇ, ਲੋਕਾਂ ਦੇ ਵਿੱਚ ਅਰਾਜਕਤਾ ਖੁਦ ਫੈਲਾਉਣਗੇ, ਕਿਤੇ ਨਾ ਕਿਤੇ ਦੰਗੇ ਭੜਕਾਉਣਗੇ। ਉਸ ਗੱਲ ਚੋਂ ਉਹਨਾਂ ਦੀ ਉਸ ਬਿਆਨ ਚੋਂ ਬੂ ਆਉਂਦਾ ਸੀ। ਲੇਕਿਨ ਹੁਣ ਜਿਹੜਾ ਸਪਸ਼ਟ ਕਹਿਣਾ ਸ਼ੁਰੂ ਕਰਤਾ, ਪ੍ਰਧਾਨ ਮੰਤਰੀ ਕਦੇ ਇਹੋ ਜਿਹੇ ਬਿਆਨ ਨਹੀਂ ਦਿੰਦੇ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਉਹਨਾਂ ਦਾ ਰਾਜ ਆ ਗਿਆ, ਦੂਸਰੀ ਧਿਰ ਦਾ ਜੇ ਰਾਜ ਆ ਗਿਆ, ਕਹਿੰਦਾ ਤੁਹਾਡੇ ਮੰਗਲ ਸੂਤਰ ਵੀ ਖੋਹ ਲੈਣਗੇ। ਦੂਸਰੀ ਧਿਰ ਦਾ ਜੇ ਰਾਜ ਆ ਗਿਆ, ਤੁਹਾਡੀਆਂ ਪ੍ਰਾਪਰਟੀਆਂ ਖੋਹ ਲੈਣਗੇ। ਇਥੋਂ ਤੱਕ ਕਿ ਇੱਕ ਘੱਟ ਗਿਣਤੀ ਮੁਸਲਿਮ ਕਮਿਊਨਿਟੀ ਨੂੰ ਟਾਰਗੇਟ ਕਰਕੇ ਇਹਨਾਂ ਦੀ ਬਿਆਨਬਾਜ਼ੀ ਆਉਣੀ ਸ਼ੁਰੂ ਹੋ ਗਈ। ਇਹਦਾ ਮਤਲਬ ਦੇਸ਼ ਦੇ ਵਿਕਾਸ ਦੀ ਕੋਈ ਲੋੜ ਨਹੀਂ, ਦੇਸ਼ ਦੇ ਅੰਦਰ ਰੁਜ਼ਗਾਰ ਦੀ ਕੋਈ ਲੋੜ ਨਹੀਂ, ਦੇਸ਼ ਨੂੰ ਬਚਾਉਣ ਦੀ ਕੋਈ ਲੋੜ ਨਹੀਂ, ਸਿਰਫ ਸੱਤਾ ਲੈ ਕੇ ਆਉਣੀ ਹੈ। ਉਹਦੇ ਲਈ ਜੋ ਵੀ ਕੀਤਾ ਜਾ ਸਕਦਾ ਹੈ, ਹਿੰਦੂ ਮੁਸਲਮ ਕੀਤਾ ਜਾ ਸਕੇ ਕਰਨਗੇ, ਸਿੱਖ ਹਿੰਦੂ ਕਰਨ ਦੀ ਲੋੜ ਪਈ ਕਰਨਗੇ, ਜੇ ਜਾਤੀਆਂ ਤੋਂ ਗਾਹਾਂ, ਧਰਮਾਂ ਤੋਂ ਗਾਹਾਂ, ਸਟੇਟਾਂ ਦੀਆਂ ਆਪਸੀ ਲੜਾਈਆਂ ਕਰਵਾਉਣ ਦਾ ਯਤਨ ਵੀ ਕਰਨਗੇ। ਇਹ ਸਾਰਾ ਤੁਸੀਂ ਸੰਭਲ ਕੇ ਚੱਲਣਾ ਹੈ। ਆ ਥੋੜਾ ਜਿਹਾ ਸਮਾਂ ਲੰਘਾ ਲਿਓ ਸੰਭਲ ਕੇ। ਜਿਸ ਤਰੀਕੇ ਦੇ ਨਾਲ ਤੁਹਾਡਾ ਸਵਾਲਾਂ ਦਾ ਦੌਰ ਚੱਲ ਰਿਹਾ ਹੈ, ਉਹ ਸਵਾਲਾਂ ਦੇ ਦੌਰ ਦੇ ਅੰਦਰ ਇਹਨਾਂ ਦੇ ਕੋਲੇ ਤੁਹਾਡੇ ਸਵਾਲਾਂ ਦਾ ਜਵਾਬ ਕੋਈ ਨਹੀਂ ਦੋਸਤੋ। ਲੇਕਿਨ ਦੰਗੇ ਭੜਕਾਉਣ ਦੀ ਸਾਜ਼ਿਸ਼ ਹੈ ਇਹਨਾਂ ਲੋਕਾਂ ਦੀ। ਅੱਜ ਨਾਲ ਉਹਨਾਂ ਦੇ ਬਿਆਨਾਂ ਚੋਂ ਸਪਸ਼ਟ ਨਜ਼ਰ ਆ ਰਿਹਾ ਹੈ, ਇਹ ਕੁਝ ਵੀ ਕਰਵਾ ਸਕਦੇ ਆ, ਕਿਤੇ ਵੀ ਹਿੰਦੂ ਮੁਸਲਮ ਦਾ ਦੰਗਾ ਬਣਵਾ ਸਕਦੇ ਆ, ਕਿਤੇ ਵੀ ਹਿੰਦੂ ਸਿੱਖ ਦਾ। ਆਪਾਂ ਸਾਰਿਆਂ ਨੇ ਬੜਾ ਸੰਜਮ ਦੇ ਵਿੱਚ ਰਹਿ ਕੇ, ਬੜੇ ਤੰਬਲ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ, ਜਿਵੇਂ ਮੇਰਾ ਵੀਰ ਕਹਿ ਕਹਿ ਕੇ ਗਿਆ ਕਿ ਤੁਹਾਡੀ ਜਿਹੜੀ ਸਵਾਲਾਂ ਦੀ ਸ਼ਬਦਾਵਲੀ ਹੈ ਬੜੀ ਵਧੀਆ ਹੋਣੀ ਚਾਹੀਦੀ ਹੈ, ਪਤਾ ਲੱਗੇ ਕਿ ਸਵਾਲ ਹੋ ਰਹੇ ਨੇ। ਲੇਕਿਨ ਇਹ ਜ਼ਰੂਰ ਹੈ ਘਬਰਾਹਟ ਆ ਚੁੱਕੀ ਆ, ਜਿਵੇਂ ਮੇਰੇ ਵੀਰ ਨੇ ਗੱਲ ਕੀਤੀ ਹੈ ਕਿ ਦੇਖੋ, ਅਸੀਂ ਜਦੋਂ ਅੰਦੋਲਨ ਸ਼ੁਰੂ ਕੀਤਾ ਸੀ, ਅਸੀਂ ਉਸ ਵੇਲੇ ਇਹ ਸੋਚ ਕੇ ਨਹੀਂ ਸੀ ਕੀਤਾ ਕਿ ਅਸੀਂ ਚੋਣਾਂ ਦੇ ਸਮੇਂ ਤੇ ਵੀ ਇੱਥੇ ਬੈਠਣਾ ਹੈ। ਸਾਨੂੰ ਤਾਂ ਇਹ ਲੱਗਦਾ ਸੀ ਕਿ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ, ਸਰਕਾਰ ਨੂੰ ਯਾਦ ਕਰਾਉਣੇ ਆ, ਸਰਕਾਰ ਇਮਾਨਦਾਰ ਹੋਈ ਤਾਂ ਸਾਡੇ ਵਾਅਦੇ ਪੂਰੇ ਕਰੇਗੀ, ਕਿਹੜਾ ਨਵੀਂ ਮੰਗ ਲੈ ਕੇ ਚੱਲੇ ਆ। ਲੇਕਿਨ ਸਰਕਾਰ ਦੀ ਜਿਹੜੀ ਇਮਾਨਦਾਰੀ ਉਹ ਬਿਲਕੁਲ ਨਹੀਂ ਸੀ। ਸਰਕਾਰ ਦੇ ਅੰਦਰ ਜੋ ਪਾਪ ਸੀ ਉਹ ਸਪਸ਼ਟ ਦਿਸ ਗਿਆ ਆਪਾਂ ਨੂੰ ਕਿ ਆਪਾਂ ਨੂੰ ਅਠਾਰਾਂ ਤਰੀਕ ਤੋਂ ਲੈ ਕੇ ਉਸ ਤੋਂ ਬਾਅਦ ਆਪਣੇ ਨਾਲ ਮੀਟਿੰਗ ਕਰਨ ਦੀ ਲੋੜ ਨਹੀਂ ਸਮਝੀ। ਲੇਕਿਨ ਇੱਕ ਗੱਲ ਨੋਟ ਕਰਿਓ, ਇਹ ਕੁਦਰਤ ਕਰਦੀ ਹੈ, ਭਗਵਾਨ ਕਰਦਾ, ਵਾਹਿਗੁਰੂ ਕਰਦਾ ਹੈ। ਇਹਨਾਂ ਦੀ ਇਹਨਾਂ ਦੀ ਵਿਚਾਰਿਆਂ ਦੀ ਕਿਸਮਤ ਫੁੱਟੀ ਆ, ਮੈਨੂੰ ਤਾਂ ਇਹ ਲੱਗਦਾ ਹੈ। ਕਿਉਂ? ਕਿਉਂਕਿ ਤੁਹਾਡਾ ਅੰਦੋਲਨ ਖਤਮ ਕਰਵਾਉਣ ਦੀ ਬਜਾਏ, ਤੁਹਾਡੀਆਂ ਮੰਗਾਂ ਮੰਨਣ ਦੀ ਬਜਾਏ ਅੰਦੋਲਨ ਨੂੰ ਖਿੱਚ ਕੇ ਚੋਣਾਂ ਦੇ ਸਮੇਂ ਤੇ ਲੈ ਆਏ। ਚੋਣਾਂ ਦੇ ਸਮੇਂ ਤੇ ਆਇਆ ਅੰਦੋਲਨ। ਅਸੀਂ ਕਿਹਾ ਸੀ ਕਿ ਇਹ ਅੰਦੋਲਨ ਦੁਨੀਆ ਦਾ ਪਹਿਲਾ ਅੰਦੋਲਨ ਹੋ ਨਿਬੜੇਗਾ, ਜਦੋਂ ਇੱਕ ਪਾਸੇ ਚੋਣਾਂ ਚੱਲਦੀਆਂ ਹੋਣਗੀਆਂ, ਇੱਕ ਪਾਸੇ ਕਿਸਾਨ ਅੰਦੋਲਨ ਕਰਦੇ ਹੋਣਗੇ, ਔਰ ਉਸ ਸਮੇਂ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਸੋਚਣਾ ਪਏਗਾ ਕਿਸਾਨਾਂ ਦੀ ਇਸ ਮੰਗਾਂ, ਮੁੱਦਿਆਂ ਤੇ ਮਸਲਿਆਂ ਦੇ ਉੱਤੇ। ਮੇਰੇ ਦੋਸਤੋ, ਉਹ ਅੱਜ ਸਾਰੇ ਸੋਚਣ ਲਈ ਮਜਬੂਰ ਹੋਏ ਨੇ। ਬੇਸ਼ੱਕ ਬੀਜੇਪੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਨਹੀਂ ਲੈ ਕੇ ਆਂਦੀਆਂ, ਲੇਕਿਨ ਇਹ ਸੋਚ ਲਿਓ ਕਿ ਤੁਹਾਡਾ ਜਿਹੜਾ ਸਵਾਲਾਂ ਦਾ ਦੌਰ ਚੱਲ ਰਿਹਾ ਹੈ, ਸਵਾਲਾਂ ਦੀ ਜਿਹੜੀ ਝੜੀ ਲਾਈ ਹੋਈ ਹੈ ਇਹਨਾਂ ਦੇ ਉੱਤੇ, ਥਾਂ ਥਾਂ ਤੇ ਘੇਰਦੇ ਹੋ, ਸਵਾਲ ਪੁੱਛਦੇ ਹੋ, ਇਹਨਾਂ ਕੋਲੇ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ। ਆ ਦੋ ਤਿੰਨ ਦਿਨ ਤੋਂ ਲਗਾਤਾਰ ਇਹਨਾਂ ਦੀ ਕੋਸ਼ਿਸ਼ ਹੈ, ਕਦੇ ਕਿਸੇ ਨਾਲ ਗੱਲ ਕਰਦੇ ਆ, ਕਦੇ ਕਿਸੇ ਨਾਲ ਗੱਲ ਕਰਦੇ ਆ ਕਿ ਬੀਜੇਪੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ। ਉਹ ਭਾਈ, ਹੁਣ ਬੀਜੇਪੀ ਦੀਆਂ ਗੱਲਾਂ ਕਰਨ ਦੀ ਕੀ ਤੁਕ ਹੈ? ਬੀਜੇਪੀ ਕੋਲੇ ਸਮਾਂ ਸੀਗਾ ਜਦੋਂ ਅਸੀਂ ਅੰਦੋਲਨ ਲੜ ਰਹੇ ਸੀ, ਤੁਸੀਂ ਤਾਕਤ ਦੇ ਵਿੱਚ ਸੀ, ਉਦੋਂ ਕਰ ਲੈਂਦੇ, ਕਰਕੇ ਮਸਲੇ ਦਾ ਹੱਲ ਕਰ ਦਿੰਦੇ। ਉਹ ਕਿਹੜੀਆਂ ਗੱਲਾਂ ਕਰਦੀਆਂ ਕਰਨ ਦੀਆਂ ਗੱਲਾਂ ਕਰਦੇ ਹੋ? ਤੁਹਾਡੀ ਨੀਅਤ ਸਾਫ਼ ਨਜ਼ਰ ਆ ਰਹੀ ਹੈ ਕਿ ਤੁਸੀਂ ਕਾਰਪੋਰੇਟ ਪੱਖੀ ਹੋ, ਕਿਸਾਨ ਜਾਂ ਮਜ਼ਦੂਰ ਪੱਖੀ ਨਹੀਂ ਹੋ। ਤੁਸੀਂ ਜੋ ਫੈਸਲੇ ਲੈ ਕੇ ਚੱਲ ਰਹੇ ਹੋ ਉਹ ਦਿਸ ਰਹੇ ਨੇ ਕਿ ਆ ਜਿਹੜਾ ਤੁਹਾਡਾ ਚੋਣ ਮੈਨੀਫੈਸਟੋ ਹੈ ਇਹ ਸਪਸ਼ਟ ਕਰਦਾ ਹੈ, ਕਲੀਅਰ ਕਰਦਾ ਹੈ ਕਿ ਤੁਸੀਂ ਕਿਸਾਨ ਤੇ ਮਜ਼ਦੂਰ ਦੇ, ਛੋਟੇ ਵਪਾਰੀ ਦੇ, ਆਮ ਵਿਅਕਤੀ ਦੀ ਦੁਸ਼ਮਣ ਹੋ ਔਰ ਤੁਸੀਂ ਕੇਵਲ ਤੇ ਕੇਵਲ ਕਾਰਪੋਰੇਟ ਪੱਖੀ ਸੋਚ ਲੈ ਕੇ ਚੱਲ ਰਹੇ ਹੋ। ਲੇਕਿਨ ਇਹ ਜ਼ਰੂਰ ਹੈ ਕਿ ਭਾਵੇਂ ਆਪਾਂ ਕੁਝ ਵੀ ਸਮਝਦੇ ਹੋਈਏ, ਲੇਕਿਨ ਉਹਨਾਂ ਦੇ ਜ਼ਰੂਰ ਪਿੱਸੂ ਪਏ ਹੋਏ ਨੇ, ਉਹ ਜ਼ਰੂਰ ਸੋਚਣ ਲਈ ਮਜਬੂਰ ਕਰ ਲਏ ਤੁਹਾਡੇ ਇਸ ਅੰਦੋਲਨ ਨੇ ਕਿ ਭਾਈ ਇਹਨਾਂ ਨਾਲ ਗੱਲ ਕੀਤੇ ਬਿਨਾਂ ਮਸਲੇ ਦਾ ਹੱਲ ਨਹੀਂ ਹੋਣਾ। ਚਿੰਤਾ ਨਾ ਕਰਿਓ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਕੀ ਹੋਇਆ? ਜੇਲ੍ਹਾਂ ਜੂਲਾਂ ਦੇ ਵਿੱਚ ਸਾਡੇ ਨੌਜਵਾਨ ਬੈਠੇ ਨੇ, ਫਿਰ ਕੀ ਕਰ ਲੋਗੇ ਭਲਾ?
ਕੀ ਤੁਸੀਂ ਸੋਚਦੇ ਹੋ ਕਿ ਜੇਲ੍ਹਾਂ ਦੇ ਵਿੱਚ ਬੰਦ ਰੱਖ ਕੇ ਤੁਸੀਂ ਅੰਦੋਲਨ ਸਮਾਪਤ ਕਰ ਸਕਦੇ ਹੋ, ਅੰਦੋਲਨ ਨੂੰ ਖੁੰਡਾ ਕਰ ਸਕਦੇ ਹੋ? ਆ ਕੱਲ ਤੋਂ ਦੋ ਦਿਨ ਬਾਅਦ ਹਰਿਆਣੇ ਦੇ ਵਿੱਚ ਇੱਕ ਯਾਤਰਾ ਸ਼ੁਰੂ ਹੋਣ ਲੱਗੀ ਹੈ। ਉਸ ਯਾਤਰਾ ਦੇ ਰਾਹੀਂ ਅਸੀਂ ਸਾਡੇ ਤਿੰਨਾਂ ਨੌਜਵਾਨਾਂ ਦੀਆਂ ਵੱਡੀਆਂ ਇੱਕ ਗੱਡੀ ਦੇ ਉੱਤੇ ਫੋਟੋਆਂ ਲਾ ਕੇ ਘਰ ਘਰ ਲੈ ਕੇ ਜਾਵਾਂਗੇ, ਇੱਕ ਇੱਕ ਵਿਅਕਤੀ ਤੱਕ ਉਹ ਗੱਲ ਲੈ ਕੇ ਜਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਬੇਕਸੂਰ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ ਹੈ। ਸਾਡੇ ਜਿਹੜੇ ਅਨੀਸ਼ ਵਰਗੇ ਨੌਜਵਾਨ ਕੀ ਕਰਨਾ ਚਾਹ ਰਹੇ ਸੀ? ਸਿਰਫ ਇੰਨੀ ਗੱਲ ਆ, ਸਿਰਫ ਇਹ ਕਰ ਰਹੇ ਸੀਗੇ ਕਿ ਅਸੀਂ ਸ਼ੁਭਕਰਨ ਦੀ ਅਸਥ ਕਲਸ਼ ਯਾਤਰਾ ਲੈ ਕੇ ਹਰਿਆਣੇ 'ਚ ਘੁਮਾਉਣਾ, ਉਹਦੀ ਤਿਆਰੀ ਕਰ ਰਹੇ ਸੀ। ਜੇਕਰ ਸਾਡੇ ਸ਼ੁਭਕਰਨ ਦੇ ਕਲਸ਼ਾਂ ਨੂੰ ਲਿਜਾਣ ਦੀ ਤੁਸੀਂ ਮਨਜ਼ੂਰੀ ਨਹੀਂ ਦੇ ਰਹੇ, ਤੁਸੀਂ ਇਹਨਾਂ ਨੂੰ ਵੀ ਜੇਲ੍ਹਾਂ ਸਿੱਟਦੇ ਹੋ, ਤਾਂ ਤੁਹਾਡੀ ਨੀਅਤ ਦਿਸਦੀ ਹੈ ਕਿ ਤੁਸੀਂ ਕਿੱਥੇ ਖੜੇ ਹੋ। ਦੂਸਰੇ ਨੌਜਵਾਨ ਸਾਡੇ ਏਅਰਪੋਰਟ ਤੋਂ ਫੜ ਕੇ ਹਰਿਆਣੇ ਦੀ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਨੇ। ਕੀ ਕੀਤਾ ਉਹਨਾਂ ਨੇ? ਕਾਹਦੇ ਲਈ ਜੇਲ੍ਹ ਦੇ ਵਿੱਚ ਬੰਦ ਕੀਤੇ ਆ? ਲੇਕਿਨ ਸੋਚ ਪਤਾ ਕੀ ਹੈ? ਸੋਚ ਇਹ ਆ ਉਹਨਾਂ ਦੇ ਅੰਦਰ ਕਿ ਅਗਰ ਇਹ ਜੇਲ੍ਹ ਚੋਂ ਬਾਹਰ ਨਿਕਲਣਗੇ, ਸ਼ਾਇਦ ਸਾਨੂੰ ਇਲੈਕਸ਼ਨ ਦੇ ਦੌਰਾਨ, ਇਲੈਕਸ਼ਨ ਦੇ ਦਿਨਾਂ 'ਚ ਇਹ ਨੁਕਸਾਨ ਕਰਨਗੇ ਪਿੰਡਾਂ ਜਾ ਕੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਤੁਸੀਂ ਇਹਨਾਂ ਨੂੰ ਜੇਲ੍ਹ 'ਚ ਰੱਖੋਗੇ, ਅਸੀਂ ਇਹਨਾਂ ਦੀ ਗੱਲ ਲੈ ਕੇ ਪਿੰਡ ਪਿੰਡ ਜਾਵਾਂਗੇ, ਕੱਲੇ ਕੱਲੇ ਘਰ 'ਚ ਲੈ ਕੇ ਜਾਵਾਂਗੇ, ਉੱਥੋਂ ਇਹਨਾਂ ਨੌਜਵਾਨਾਂ ਦੀ ਰਿਹਾਈ ਲਈ ਇੱਕ ਕਾਫਲਾ ਉਠਾ ਕੇ ਲੈ ਕੇ ਆਵਾਂਗੇ। ਦੇਖਾਂਗੇ ਤੁਸੀਂ ਕਿੰਨਾ ਚਿਰ ਇਹਨਾਂ ਨੌਜਵਾਨਾਂ ਨੂੰ ਜੇਲ੍ਹ 'ਚ ਰੱਖਦੇ ਹੋ ਔਰ ਉੱਥੋਂ ਦਾ ਲੋਕਾਂ ਦੀ ਨਾਰਾਜ਼ਗੀ, ਲੋਕਾਂ ਦਾ ਗੁੱਸਾ, ਲੋਕਾਂ ਦੇ ਵਿੱਚ ਤੁਹਾਡੀ ਇੱਕ ਇੱਕ ਕਰਤੂਤ ਦੱਸਾਂਗੇ। ਦੱਸਾਂਗੇ ਕਿ ਜਿਹੜੇ ਦਲਿਤ ਦੀ ਗੱਲ ਕਰਦੇ ਨੇ, ਜਿਨ੍ਹਾਂ ਦੇ ਬਾਰੇ ਬੋਲਦੇ ਨੇ ਕਿ ਅਸੀਂ ਕਰਦੇ ਹਮਾਇਤੀ ਆ, ਉਹਨਾਂ ਦੇ ਸੋਚ ਉਹਨਾਂ ਪ੍ਰਤੀ ਕੀ ਹੈ ਕਿ ਸਾਡੇ ਦਲਿਤ ਭਾਈਚਾਰੇ ਦਾ ਨੌਜਵਾਨ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਫਾਂਸੀ ਦੇ ਕੇ ਮਾਰਿਆ ਹੈ। ਦੱਸਾਂਗੇ ਕੱਲੇ ਕੱਲੇ ਪਿੰਡ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਸਾਡੇ ਦਲਿਤ ਸਮਾਜ ਦੇ ਉੱਤੇ ਇਹਨਾਂ ਨੇ ਜਿਹੜਾ ਲੇਬਰ ਕੋਡ ਲਿਆ ਕੇ ਬਾਰਾਂ ਘੰਟੇ ਕੰਮ ਕਰਵਾਉਣ ਦਾ ਜਿਹੜਾ ਫੈਸਲਾ ਕਰਵਾਇਆ, ਉਹ ਵੀ ਲੈ ਕੇ ਜਾਵਾਂਗੇ, ਕੱਲੇ ਕੱਲੇ ਪਿੰਡ 'ਚ ਲੈ ਕੇ ਜਾਵਾਂਗੇ। ਦੱਸਾਂਗੇ ਤੁਹਾਨੂੰ ਕਿ ਤੁਸੀਂ ਜੋ ਸੋਚ ਕੇ ਚੱਲ ਰਹੇ ਹੋ, ਜਨਤਾ ਤੁਹਾਡੇ ਤੋਂ ਦੋ ਕਦਮ ਅੱਗੇ ਸੋਚ ਕੇ ਚੱਲੇਗੀ। ਥਾਂ ਥਾਂ ਤੇ ਇਹ ਸਵਾਲ ਹੋਣਗੇ, ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਸੋ ਮੈਂ ਆਪ ਸਭ ਨੂੰ ਮੁੜ ਦੁਬਾਰਾ ਇੱਕ ਵਾਰੀ ਇਹ ਅਪੀਲ ਜ਼ਰੂਰ ਕਰੂੰਗਾ, ਮੇਰੇ ਦੋਸਤੋ, ਇਸ ਗੱਲ ਤੋਂ ਜ਼ਰੂਰ ਧਿਆਨ ਰੱਖਿਓ, ਜਿਸ ਬੁਖਲਾਹਟ ਦੇ ਵਿੱਚ ਬੀਜੇਪੀ ਆਈ ਹੋਈ ਹੈ, ਇਹ ਕਿਸੇ ਵੀ ਥਾਂ ਦੇ ਉੱਤੇ ਤੁਹਾਡੇ ਨਾਲ ਹੱਥੋਂ ਪਾਈ ਦਾ ਮਾਹੌਲ ਬਣਾ ਕੇ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਜਗ੍ਹਾ ਤੇ ਦੰਗਾ ਭੜਕਾ ਕੇ, ਕਿਉਂਕਿ ਇਹਨਾਂ ਦੇ ਕੋਲ ਦੰਗਿਆਂ ਤੋਂ ਸਿਵਾ ਹੋਰ ਕੋਈ ਰਾਜਨੀਤੀ ਨਹੀਂ ਹੈ। ਸਿਰਫ ਇਸੇ ਰਾਜਨੀਤੀ ਦੇ ਨਾਲ ਇਹਨਾਂ ਲੋਕਾਂ ਨੇ ਸੱਤਾ ਹਾਸਲ ਕੀਤੀ ਹੈ। ਉਸੇ ਦੇ ਨਾਲ ਹਿੰਦੂ ਮੁਸਲਮ ਦੇ ਆਧਾਰ ਦੇ ਉੱਤੇ ਮੁੜ ਦੁਬਾਰਾ ਸੱਤਾ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਤੁਸੀਂ ਸੰਭਲ ਕੇ ਚੱਲਿਓ। ਲੋੜ ਆ, ਅਸੀਂ ਯਾਤਰਾ ਸ਼ੁਰੂ ਕਰ ਰਹੇ ਹਾਂ ਜਿਹੜੀ, ਉਹਦੇ ਵਿੱਚ ਸਦਭਾਵਨਾ ਯਾਤਰਾ ਦਾ ਨਾਂ ਦੇ ਕੇ ਅਸੀਂ ਪੂਰੇ ਦੇਸ਼ ਦੇ ਅੰਦਰ ਘੁਮਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਹਰਿਆਣੇ ਤੋਂ ਸ਼ੁਰੂ ਕਰ ਰਹੇ ਨੇ ਹਰਿਆਣੇ ਵਾਲੇ ਨੌਜਵਾਨ, ਕਿ ਹਰਿਆਣੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਅਜਿਹੀ ਕੋਈ ਇਹਨਾਂ ਨੂੰ ਹਰਕਤ ਕਰਨ ਦਾ ਮੌਕਾ ਨਹੀਂ ਦੇਣਾ। ਆਪਸੀ ਭਾਈਚਾਰੇ ਨੂੰ ਮਜ਼ਬੂਤ ਰੱਖਣਾ ਇਹਨਾਂ ਦੀ ਸੋਚ ਆ। ਸੁਨੇਹਾ ਲੈ ਕੇ ਜਾਵਾਂਗੇ ਕੱਲੇ ਕੱਲੇ ਤੱਕ ਕਿ ਇਹਨਾਂ ਦੀ ਸੋਚ ਆ ਲੋਕਾਂ ਨੂੰ ਤੋੜਨਾ ਤੇ ਸਾਡੀ ਸੋਚ ਆ ਲੋਕਾਂ ਨੂੰ ਜੋੜਨਾ। ਲੋਕਾਂ ਨੂੰ ਇਕੱਠੇ ਰੱਖ ਕੇ ਇਹਨਾਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਖੜੀ ਕਰਕੇ ਦੱਸਾਂਗੇ ਕਿ ਤੁਸੀਂ ਕੀ ਸੋਚ ਕੇ ਚੱਲਦੇ ਹੋ, ਦੇਸ਼ ਕੀ ਸੋਚ ਕੇ ਬੈਠਾ। ਸੋ ਮੇਰੀ ਇੰਨੀ ਕੁ ਬੇਨਤੀ ਹੈ, ਤੁਸੀਂ ਵੀ ਸਾਰਿਆਂ ਨੇ ਸਵਾਲਾਂ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਸਾਰੇ ਵਧਾਈ ਦੇ ਪਾਤਰ ਹੋ। ਤੁਹਾਡੇ ਸਿਲਸਿਲੇ ਨੇ ਚਿੰਤਾ ਦੇ ਵਿੱਚ ਪਾ ਰੱਖਿਆ ਇਹਨਾਂ ਨੂੰ, ਲੇਕਿਨ ਇਹ ਗੱਲ ਤੇ ਜ਼ਰੂਰ ਗੌਰ ਕਰਿਓ, ਸੰਭਲ ਕੇ ਰੱਖਿਓ, ਆਪਣੇ ਆਪ ਨੂੰ ਸੰਭਾਲ ਕੇ, ਨੌਜਵਾਨਾਂ ਨੂੰ ਸੰਭਾਲ ਕੇ ਰੱਖਿਓ। ਕਿਸੇ ਥਾਂ ਦੇ ਉੱਤੇ ਇਹਨਾਂ ਨੂੰ ਮੌਕਾ ਨਾ ਦੇ ਦਿਓ ਕਿ ਇਹਨਾਂ ਨੂੰ ਇਹ ਮੌਕਾ ਮਿਲੇ ਕਿ ਕਿਸੇ ਥਾਂ ਦੇ ਉੱਤੇ ਇਹ ਦੰਗਾ ਭੜਕਾ ਸਕਣ, ਕੋਈ ਡਿਸਪਿਊਟ ਪੈਦਾ ਕਰ ਸਕਣ। ਇੰਨੀ ਗੱਲ ਦਾ ਕੰਟਰੋਲ ਰੱਖਣਾ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਸਵਾਲ ਜ਼ਰੂਰ ਪੁੱਛਣੇ ਨੇ। ਇਹਨਾਂ ਦੇ ਸਵਾਲ ਆ ਜਿਹੜੇ ਉਹ ਤੇ ਫਿਰ ਆਪਾਂ ਜੇ ਸਵਾਲ ਹੀ ਨਾ ਪੁੱਛੇ, ਫਿਰ ਤਾਂ ਸਮਝ ਲਓ ਆਪਾਂ ਇਹ ਬਰੀ ਕਰਤੇ। ਸੋ ਇਸ ਕਰਕੇ ਪੁੱਛਾਂਗੇ ਕਿ ਸਾਡਾ ਸ਼ੁਭਕਰਨ ਕਿਉਂ ਮਾਰਿਆ, ਪੁੱਛਾਂਗੇ ਕਿ ਸਾਡਾ ਚਾਰ ਸੌ ਤੇਤੀ ਕਿਉਂ ਜ਼ਖਮੀ ਕੀਤੇ ਨੇ, ਕੀ ਇਹ ਲੋਕਤੰਤਰ ਹੈ? ਤੁਸੀਂ ਕਹਿੰਦੇ ਹੋ ਹਰ ਦੇਸ਼ ਦੇ ਅੰਦਰ ਜਾ ਕੇ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ। ਉਹ ਭਾਈ, ਲੋਕਤੰਤਰ 'ਚ ਇਹ ਹੁੰਦਾ ਹੈ, ਲੋਕਤੰਤਰ 'ਚ ਇਹ ਹੁੰਦਾ ਹੈ ਕਿ ਲੋਕਾਂ ਨੂੰ ਬਾਹਰ ਆ ਕੇ ਆਪਦੀ ਰਾਜਧਾਨੀ ਤੱਕ ਪਹੁੰਚਣ ਨਾ ਦਿਓ ਤੇ ਗੋਲੀਆਂ ਮਾਰੋ। ਇਹ ਲੋਕਤੰਤਰ 'ਚ ਤਾਂ ਹੁੰਦਾ ਨਹੀਂ। ਕੀ ਲੋਕਤੰਤਰ 'ਚ ਇਹ ਹੁੰਦਾ ਹੈ ਕਿ ਮੀਡੀਆ ਨੂੰ ਬੋਲਣ ਤੱਕ ਨਾ ਦਿਓ? ਇਹ ਨਹੀਂ ਹੁੰਦਾ। ਲੇਕਿਨ ਇੱਕ ਨੈਸ਼ਨਲ ਮੀਡੀਆ ਦੀ ਵੀ ਥੋੜੀ ਜਿਹੀ ਮੈਂ ਅਪੀਲ ਕਰਨੀ ਚਾਹੂੰਗਾ, ਭਰਾਵੋ ਸੰਭਲ ਜੋ। ਇਤਿਹਾਸ ਲਿਖਿਆ ਜਾਣਾ, ਇਤਿਹਾਸ ਇਹਨਾਂ ਅੰਦੋਲਨਾਂ ਦਾ ਇਤਿਹਾਸ ਲਿਖਿਆ ਜਾਣਾ ਹੈ। ਹਰ ਰੋਜ਼ ਅੱਜ ਦਾ ਦਿਨ ਆ ਜਿਹੜਾ ਜਿਹੜਾ ਲੰਘ ਗਿਆ, ਜਿਹੜਾ ਕੱਲ ਲੰਘਿਆ, ਉਹ ਅੱਜ ਦਾ ਇਤਿਹਾਸ ਹੈ। ਅੱਜ ਵਾਲਾ ਦਿਨ ਕੱਲ ਦਾ ਇਤਿਹਾਸ ਬਣ ਜਾਣਾ ਹੈ। ਇਹ ਜਦੋਂ ਇਤਿਹਾਸ ਲਿਖਿਆ ਗਿਆ, ਇੰਨੇ ਸਮੇਂ ਦਾ ਇਤਿਹਾਸ ਲਿਖਿਆ ਗਿਆ, ਇਹ ਦਸ ਸਾਲਾਂ ਦਾ ਜਦੋਂ ਇਤਿਹਾਸ ਲਿਖਿਆ ਗਿਆ, ਉਹਨਾਂ ਪੰਨਿਆਂ 'ਚ ਆਊਗਾ ਕਿ ਕੀ ਹੋਇਆ, ਮੀਡੀਆ ਦਾ ਕੀ ਰੋਲ ਰਿਹਾ। ਇੱਕ ਇੱਕ ਮੀਡੀਆ ਕਰਮੀ ਦਾ, ਇੱਕ ਇੱਕ ਮੀਡੀਆ ਹਾਊਸ ਦਾ, ਮੇਰੇ ਦੋਸਤੋ, ਇਹ ਸਮਝ ਨੋਟ ਕਰ ਲਿਓ, ਫਿਰ ਇਤਿਹਾਸ ਦੇ ਵਿੱਚ ਅੰਕਿਤ ਕੀਤਾ ਜਾਣਾ ਕਿ ਉਸ ਵੇਲੇ ਲੋਕਾਂ ਦੇ ਨਾਲ ਮੀਡੀਆ ਦਾ ਕੀ ਵਰਤਾਰਾ ਸੀ, ਮੀਡੀਆ ਕਿਸ ਥਾਂ ਤੇ ਖੜਾ ਸੀ, ਕੀ ਦੇਸ਼ ਦੇ ਲੋਕਾਂ ਨਾਲ ਖੜਾ ਸੀ, ਕੀ ਲੋਕਤੰਤਰ ਨੂੰ ਬਚਾਉਣ ਲਈ ਖੜਾ ਸੀ ਜਾਂ ਫਿਰ ਦੇਸ਼ ਦੇ ਲੋਕਤੰਤਰ ਨੂੰ ਮਾਰਨ ਵਾਲਿਆਂ ਨਾਲ ਖੜ ਕੇ ਉਹਨਾਂ ਦਾ ਪੱਖ ਪੂਰ ਰਿਹਾ ਸੀ, ਔਰ ਲੋਕਤੰਤਰ ਨੂੰ ਬਚਾਉਣ ਵਾਲਿਆਂ ਦੀ ਗੱਲ ਨੂੰ ਕਿਸ ਤਰੀਕੇ ਦੇ ਨਾਲ ਮੀਡੀਆ ਮੈਨੀਪੂਲੇਟ ਕਰਕੇ ਹੋਰ ਤਰੀਕਿਆਂ ਦੇ ਨਾਲ ਪੇਸ਼ ਕਰਨ ਦਾ ਯਤਨ ਕਰ ਰਿਹਾ ਸੀ। ਇਹ ਗੱਲਾਂ ਇਤਿਹਾਸ ਨੇ ਤਾਂ ਨਹੀਂ ਬਖਸ਼ਣੀਆਂ, ਇਤਿਹਾਸ ਤਾਂ ਇਹ ਦੱਸੇਗਾ। ਫਿਰ ਬਾਅਦ ਦੇ ਵਿੱਚ ਇਹ ਦੁਹਾਈਆਂ ਪਿੱਟਦੇ ਫਿਰੋਗੇ ਕਿ ਲਓ ਜੀ, ਅਸੀਂ ਤਾਂ ਇਹ ਕੀਤਾ ਨਹੀਂ, ਸਾਡੇ ਬਾਰੇ ਐਂ ਲਿਖਤਾ। ਇਤਿਹਾਸਕਾਰ ਨੇ ਇਤਿਹਾਸ ਲਿਖਣਾ, ਉਹ ਫਿਰ ਸਾਰਾ ਕੁਝ ਸਾਹਮਣੇ ਆ ਜਾਣਾ। ਸੋ ਇੰਨੀ ਕੁ ਮੇਰੀ ਅਰਜ਼ ਆ। ਫਿਰ ਆਪ ਸਭ ਨੂੰ, ਤੁਸੀਂ ਬੜੇ ਪਿਆਰ ਨਾਲ, ਬੜੀ ਸ਼ਿੱਦਤ ਦੇ ਨਾਲ ਬੈਠ ਕੇ ਸਾਰੇ ਬੁਲਾਰਿਆਂ ਦੀ ਗੱਲਬਾਤ ਸੁਣੀ ਹੈ। ਬੁਲਾਰਿਆਂ ਨੇ ਬੜੀ ਵਿਸਥਾਰ ਦੇ ਵਿੱਚ ਗੱਲਬਾਤ ਤੁਹਾਡੇ ਸਾਹਮਣੇ ਰੱਖੀ ਹੈ ਕਿ ਅੱਜ ਦਾ ਦਿਨ ਦੀ ਕੀ ਮਹੱਤਤਾ ਹੈ। ਮੈਂ ਤਾਂ ਸਿਰਫ ਇੰਨਾ ਕੁ ਦੱਸਣਾ ਚਾਹੁੰਦਾ ਸੀ ਕਿ ਭਾਈ ਜਿਹੜੇ ਅੱਜ ਵੀ ਸੱਤਾਧਾਰੀ ਲੋਕ ਬੈਠੇ ਨੇ, ਉਹੀ ਬੈਠੇ ਨੇ ਜਿਨ੍ਹਾਂ ਨੇ ਉਸ ਵੇਲੇ ਸਾਡੇ ਲੇਬਰ ਕਲਾਸ ਦੇ, ਸਾਡੇ ਉਹ ਕਿਰਤੀਆਂ ਨੂੰ ਖੂਨ ਵਹਾਇਆ, ਉਹਨਾਂ ਤੇ ਗੋਲੀਆਂ ਚਲਾਈਆਂ, ਉਹੀ ਅੱਜ ਬੈਠੇ ਨੇ। ਆਹ ਉਹ ਜਗ੍ਹਾ ਹੈ ਜਿੱਥੇ ਸ਼ੁਭਕਰਨ ਮਾਰਿਆ ਗਿਆ। ਅੱਜ ਕੋਈ ਕਸਰ ਨਹੀਂ, ਕੋਈ ਕਸਰ ਬਾਕੀ ਨਹੀਂ। ਸਾਡੇ ਉਹ ਲੜਾਈ ਲੜ ਕੇ ਮਿਲੇ ਹੋਏ ਅਧਿਕਾਰਾਂ ਦਾ ਅੱਜ ਇਹਨਾਂ ਨੇ ਕਤਲ ਕੀਤਾ ਹੈ। ਉਹੀ ਸੱਤਾ, ਉਹੀ ਤਾਕਤ ਹੈ ਜਿਹੜੀ ਉਸ ਵੇਲੇ ਅਮਰੀਕਾ ਦੀ ਧਰਤੀ ਤੇ ਸੀ, ਅੱਜ ਭਾਰਤ ਦੀ ਧਰਤੀ ਤੇ ਹੈ। ਕੰਮ ਉਹੀ ਹੋ ਰਹੇ ਨੇ। ਸੋ ਇਹਦੇ ਖਿਲਾਫ ਸਾਡੇ ਕਿਰਤੀ ਲੋਕਾਂ ਨੂੰ ਮੁੜ ਇੱਕ ਦੋ ਜੁੱਟ ਹੋ ਕੇ ਇੱਕ ਵੱਡੀ ਲੜਾਈ ਲੜਨ ਦੀ ਲੋੜ ਹੈ। ਸੋ ਇਹੀ ਮੇਰੀ ਅਪੀਲ ਆਪ ਸਭ ਨੂੰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਉਹ ਪੱਤਰਕਾਰ
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਇੱਕ ਸਾਰਿਆਂ ਨੂੰ ਬੇਨਤੀ ਹੈ ਵੀ ਝੰਡੇ ਖੜੇ ਕਰਕੇ ਸਾਰੇ ਅੱਗੇ ਆਏ, ਕਿਉਂਕਿ ਪ੍ਰੈਸ ਦੇ ਬਹੁਤ ਵਾਲੇ ਕੰਮ ਕਰਨੇ ਆ।
ਖੜੇ ਹੋ ਜਾ, ਬੀਬੀਆਂ ਬੀਬੀਆਂ ਨੂੰ ਖੜੇ ਕਰ ਲਓ।
ਸਾਰੇ ਬੀਬੀਆਂ ਨੂੰ, ਮਾਤਾ ਭੈਣਾਂ ਨੂੰ, ਕਿਸਾਨਾਂ ਨੂੰ ਬੇਨਤੀ ਹੈ ਵੀ ਪ੍ਰੈਸ ਨੇ ਕਵਰੇਜ ਕਰਨੀ ਆ। ਨਾਰੇ ਲਾ ਕੇ ਦੀ ਸਮਾਪਤੀ ਆ ਉਹਦੀ, ਉਹ ਲਾਸਟ ਕਰਾਂਗੇ।
ਹਾਂ, ਨਹੀਂ, ਬਸ ਇੱਥੇ ਕਰ ਦਿਓ।
ਬੇਨਤੀ ਹੈ ਵੀ ਸਾਰੇ ਝੰਡੇ ਉੱਪਰ ਖੜੇ ਕਰ ਲਓ ਜੀ। ਅੱਗੇ ਆ ਜਾਓ।
ਜਾਨ ਤੂੰ ਆ, ਜਾਨ ਨੂੰ ਜਾ ਲੈ ਲੈ।
ਲਵਾ ਲਵਾ ਨਾਲੇ ਯਾਰ, ਲਵਾ।
ਹਾਂਜੀ, ਝੰਡੇ ਉੱਪਰ ਕਰੋ।
ਕੋਈ ਨਹੀਂ, ਕੋਈ ਨਹੀਂ,
ਨਾਰਾ ਦੀ ਬਾਤ ਬੜੀ ਉੱਚੀ ਆਵਾਜ਼ ਤੂੰ ਲੈ ਗਿਆ।
ਗਰਜਮਾ ਕਰ ਦੂੰਗਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਦੋਨੋਂ ਫਰਮਾਂ ਦਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਦੋਨੋਂ ਫਰਮਾਂ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ,
ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ। ਜਿੰਦਾਬਾਦ, ਜਿੰਦਾਬਾਦ।
ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।